ਨਰੇਗਾ ਮਜ਼ਦੂਰ ਯੂਨੀਅਨ ਵੱਲੋਂ ਤੈਅ ਪ੍ਰੋਗਰਾਮ ਦੇ ਤਹਿਤ ਫਾਜ਼ਿਲਕਾ ਫਿਰੋਜ਼ਪੁਰ ਰੇਲਵੇ ਓਵਰਬ੍ਰਿਜ ਤੇ ਧਰਨਾ ਲਗਾਇਆ ਗਿਆ, ਜਿੱਥੇ ਆਉਣ ਜਾਣ ਵਾਲੇ ਟ੍ਰੈਫਿਕ ਜਾਮ ਹੋ ਗਿਆ ਅਤੇ ਸੜਕਾਂ ਤੇ ਲੰਬੇ ਲੰਬੇ ਵਾਹਨਾਂ ਦੀਆਂ ਲਾਈਨਾਂ ਲੱਗ ਗਈਆਂ ਅਤੇ ਛੋਟੇ ਤੇ ਕਈ ਵੱਡੇ ਵਾਹਨ ਸ਼ਹਿਰਾਂ ਵਿੱਚ ਨਿਕਲਣ ਕਾਰਨ ਸ਼ਹਿਰਾਂ ਦੀਆਂ ਸੜਕਾਂ ਵੀ ਪੂਰੀ ਤਰ੍ਹਾਂ ਹੀ ਜਾਮ ਹਨ। ਨਰੇਗਾ ਮਜ਼ਦੂਰ ਯੂਨੀਅਨ ਨੇ ਤੈਅ ਪ੍ਰੋਗਰਾਮ ਦੇ ਅਨੁਸਾਰ ਇਹ ਧਰਨਾ ਲਗਾਇਆ ਹੈ ਅਤੇ ਉਹਨਾਂ ਵੱਲੋਂ ਕਿਹਾ ਗਿਆ ਹੈ, ਡਿਪਟੀ ਕਮਿਸ਼ਨਰ ਦੇ ਆਦੇਸ਼ਾਂ ਦੇ ਬਾਅਦ ਵੀ ਨਰੇਗਾ ਦੇ ਮੇਟਾਂ ਦੇ ਅਨੁਸਾਰ ਕੰਮ ਨਹੀਂ ਮਿਲ ਰਿਹਾ। ਸਰਕਾਰ ਦੇ ਕੁਝ ਨੁਮਾਇੰਦੇ ਧੱਕੇਸ਼ਾਹੀ ਕਰ ਰਹੇ ਹਨ ਅਤੇ ਕਈ ਸਰਪੰਚ ਜੋ ਕਿ ਆਮ ਆਦਮੀ ਪਾਰਟੀ ਦਾ ਚੋਲਾ ਪਾ ਕੇ ਮਜ਼ਦੂਰਾਂ ਤੇ ਨਰੇਗਾ ਮਜ਼ਦੂਰਾਂ ਨਾਲ ਧੱਕੇਸ਼ਾਹੀ ਕਰਨ ਲੱਗੇ ਹਨ ਅਤੇ ਕਈ ਲੋਕਾਂ ਨੂੰ ਕੰਮ ਦੇ ਰਹੇ ਹਨ ਜੋ ਕਿ ਉਹਨਾਂ ਦੇ ਪਰਿਵਾਰ ਮੈਂਬਰ ਹਨ ਅਤੇ ਕੰਮ ਤੇ ਵੀ ਨਹੀਂ ਆ ਰਹੇ, ਘਰੇ ਬੈਠੇ ਉਹਨਾਂ ਦੀ ਹਾਜ਼ਰੀਆਂ ਲੱਗ ਰਹੀਆਂ ਹਨ ਅਤੇ ਤਨਖਾਹਾਂ ਦਿੱਤੀਆਂ ਜਾ ਰਹੀਆਂ ਹਨ, ਜਦ ਕਿ ਕਾਨੂੰਨ ਮੁਤਾਬਕ ਇਹ ਕਿਹਾ ਜਾਂਦਾ ਹੈ ਵੀ ਕੰਮ ਉਦੋਂ ਦਿੱਤਾ ਜਾਣਾ ਹੈ ਜਦੋਂ 40 ਤੋਂ 50 ਲੋਕ ਕੰਮ ਮੰਗਣ, ਪਰ ਇਹ ਆਪਦੀ ਮਰਜ਼ੀ ਨਾਲ ਧੱਕੇਸ਼ਾਹੀ ਕਰ ਰਹੇ ਹਨ। ਅਤੇ ਇਹਨਾਂ ਨੇ ਕਿਹਾ ਕਿ ਜੇਕਰ ਨਰੇਗਾ ਮਜ਼ਦੂਰ ਕਾਮੇ ਗਲਤ ਹਨ ਤਾਂ ਉਹਨਾਂ ਤੇ ਕਾਰਵਾਈ ਕਰ ਦਿਓ ਅਤੇ ਜੇਕਰ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਅਤੇ ਕੁਝ ਸਰਕਾਰ ਦੇ ਕਰਪਟ ਨੁਮਾਇੰਦੇ ਗਲਤ ਹਨ ਤਾਂ ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਪਰ ਜੇਕਰ ਉਹਨਾਂ ਦੀ ਮੰਗਾਂ ਨਾ ਮੰਨੀਆਂ ਤਾਂ ਇਹ ਜੋ ਧਰਨਾ ਲਗਾਇਆ ਗਿਆ ਹੈ, ਇਹ ਅਣਮਿੱਥੇ ਸਮੇਂ ਲਈ ਹੈ, ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਦ ਤੱਕ ਨਰੇਗਾ ਦਾ ਕੰਮ ਸੁਚਾਰੂ ਢੰਗ ਨਾਲ ਨਹੀਂ ਕੱਢਿਆ ਜਾਂਦਾ ਅਤੇ ਸੁਚੱਲੇ ਢੰਗ ਨਾਲ ਕਾਨੂੰਨ ਮੁਤਾਬਕ ਨਹੀਂ ਚਲਾਇਆ ਜਾਂਦਾ। ਹੋਰ ਬੋਲਦੇ ਹੋਏ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ।
ਕਹਿਣਾ ਚਾਹੁੰਦੇ ਹੋ ਜੀ, ਧਰਨਾ ਲਾ ਕੇ ਬੈਠੇ ਹੋ ਤਤੀ ਦੁਪਹਿਰ?
ਧਰਨਾ ਲਾਇਆ ਜੀ, ਇੱਥੇ 10-11 ਪਿੰਡ ਤਕਰੀਬਨ ਹੈਗੇ ਆ ਜੀ। ਉਹਨਾਂ ਨੇ ਡਿਮਾਂਡਾਂ ਵੱਖ-ਵੱਖ ਸਮੇਂ ਤੇ ਭਰ ਕੇ ਦਿੱਤੀ ਹੈ ਜੀ। ਡਿਮਾਂਡ ਭਰਨ ਤੋਂ 15 ਦਿਨ ਬਾਅਦ ਜਿਹੜਾ ਇਹਨਾਂ ਨੇ ਕੰਮ ਦੇਣਾ ਹੁੰਦਾ ਹੈ। ਪਰ ਕਈ ਪਿੰਡਾਂ ਵਿੱਚ ਚੱਲ ਗਿਆ ਔਰ ਕਈ ਪਿੰਡਾਂ ਵਿੱਚ ਅਜੇ ਜਿਹੜਾ ਪੈਂਡਿੰਗ ਪਿਆ ਹੈ, ਨਹੀਂ ਚਲਾ ਰਹੇ। ਇਹ ਜਿਹੜਾ ਕਾਨੂੰਨ ਮੁਤਾਬਕ ਨਹੀਂ ਚਲਾਉਣਾ ਚਾਹੁੰਦੇ, ਇਹ ਸਰਪੰਚਾਂ ਮੁਤਾਬਕ ਜਾਂ ਸਿਆਸਤਦਾਨਾਂ ਮੁਤਾਬਕ, ਉਹਨਾਂ ਮੁਤਾਬਕ ਚਲਾਉਣਾ ਚਾਹੁੰਦੇ, ਐਜ਼ ਪਰ ਕਾਨੂੰਨ ਮੁਤਾਬਕ ਚਲਾਉਣਾ ਨਹੀਂ ਚਾਹੁੰਦੇ। ਇਹ ਚਾਹੁੰਦੇ ਆ ਵੀ ਉਹਨਾਂ ਦੇ ਥੱਲੇ ਲੱਗੇ ਰਹਿਣ ਤੇ ਆਪਦਾ ਜਿਹੜਾ ਗਰੀਬ ਬੰਦਾ ਹੈਗਾ ਜੇ ਆਪਦਾ ਕੰਮ ਜਿਹੜਾ ਇਹ ਕੰਮ ਸਹੀ ਤਰੀਕੇ ਨਾਲ ਨਾ ਮੰਗ ਸਕੇ। ਔਰ ਜਿਹੜਾ ਕਾਨੂੰਨ ਕਹਿੰਦਾ ਹੈ ਕਿ ਉਹ ਸਿੰਗਲ ਬੰਦਾ ਵੀ ਜਾ ਕੇ ਆਪਦਾ ਕੰਮ ਮੰਗ ਸਕਦਾ ਹੈ ਔਰ ਸਮੂਹਿਕ ਤੌਰ ਤੇ, ਜਥੇਬੰਦਿਕ ਤੌਰ ਤੇ ਵੀ ਜਾ ਕੇ 50, 60, 70, 80 ਜਿੰਨੇ ਵੀ ਬੰਦੇ ਜਾ ਕੇ ਕੰਮ ਦੀ ਡਿਮਾਂਡ ਕਰ ਸਕਦੇ ਆ, ਕਰ ਉਦੋਂ ਸਕਦੇ ਆ ਜਦੋਂ ਉਹਨਾਂ ਨੂੰ ਲੋੜ ਹੈ। ਇਹ ਕਹਿੰਦੇ ਆ ਵੀ ਜਦੋਂ ਅਸੀਂ ਦੇਈਏ ਉਦੋਂ ਕੰਮ ਕਰੋ।
ਆਪ ਸਰਕਾਰ ਤਾਂ ਆਖਦੇ ਉਹਨੂੰ ਇਮਾਨਦਾਰ ਸਰਕਾਰ ਕਹਿੰਦੀ ਹੈ।
ਬਿਲਕੁਲ, ਜਿਹੜੇ ਆਪ ਸਰਕਾਰ ਇਮਾਨਦਾਰ ਜ਼ਰੂਰ ਸਰਕਾਰ ਕਹਿੰਦੀ ਹੈ, ਪਰ ਜਿਹੜੇ ਥੱਲੇ ਵਾਲੇ ਅਫਸਰ ਹੈਗੇ ਆ ਜਾਂ ਕਰਪਟ ਸਰਪੰਚ ਬੈਠੇ ਆ, ਉਹ ਨਹੀਂ, ਸਾਰੇ ਨਹੀਂ ਹੈਗੇ ਆ ਜੀ, ਕਈ ਵਿੱਚੋਂ ਸਹੀ ਵੀ ਹੈਗੇ ਆ, ਪਰ ਜਿਹੜੇ ਇਮਾਨਦਾਰ ਅਫਸਰ ਕਹਿੰਦੇ ਆ ਆਪਦੇ ਆਪ ਨੂੰ, ਇਮਾਨਦਾਰ ਅਫਸਰਾਂ ਦੀ ਉਹ ਇਹ ਚੱਲਣ ਨਹੀਂ ਦੇ ਰਿਹਾ ਜੀ। ਔਰ ਜਿਹੜੇ ਕਰਪਟ ਸਰਪੰਚ ਹੈਗੇ ਆ ਜਾਂ ਕਰਪਟ ਅਫਸਰ ਬੈਠੇ ਆ, ਉਹ ਆਪਦੀ ਤਾਨਾਸ਼ਾਹੀ ਦੇ ਰਵੱਈਏ ਨਾਲ ਹੀ ਜਿਹੜਾ ਕੰਮ ਨੂੰ ਚਲਾਉਣਾ ਚਾਹੁੰਦੇ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਮੈਂ ਨਰੇਗਾ ਮਜ਼ਦੂਰ
ਹਾਂਜੀ ਸ਼ਬੇਗ ਜੀ, ਅੱਜ ਕਿਸ ਗੱਲ ਨੂੰ ਲੈ ਕੇ ਧਰਨਾ ਲਾਇਆ ਗਿਆ ਜੀ?
ਅੱਜ ਅਸੀਂ ਮਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਲਾਇਆ, ਕਿਉਂਕਿ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਸੰਘਰਸ਼ ਕਰ ਰਹੇ ਸੀ। ਫਾਜ਼ਿਲਕਾ ਡੀਸੀ ਦੇ ਖਿਲਾਫ, ਕਿਉਂਕਿ ਸਾਡੇ 11 ਪਿੰਡਾਂ ਦੀਆਂ ਡਿਮਾਂਡਾਂ ਸੀ। ਪਹਿਲੇ ਅਸੀਂ ਡੀਸੀ ਮੈਡਮ ਦੇ ਪੰਜ ਵਾਰ ਪੁਤਲੇ ਫੂਕੇ, ਉਸ ਤੋਂ ਬਾਅਦ ਬਕਾਇਦਾ ਐਸਐਸਪੀ ਨੇ ਸਾਡੀ ਮੀਟਿੰਗ ਕਰਵਾਈ ਸੀ। ਤਾਂ ਮੀਟਿੰਗ ਦੇ ਵਿੱਚ ਇਹਨਾਂ ਨੇ ਫੈਸਲਾ ਕੀਤਾ ਸੀ ਕਿ ਜਿਹੜਾ ਤੁਹਾਨੂੰ ਇੱਕ ਦੋ ਦਿਨਾਂ ਵਿੱਚ ਕੰਮ ਦਿੱਤਾ ਜਾਵੇਗਾ, ਜੇ ਤੁਹਾਡੇ ਮੇਟ ਵੀ ਜਿਹੜੇ ਇਸ ਕਾਨੂੰਨ ਮੁਤਾਬਕ ਬਣਾਏ ਜਾਣਗੇ। ਪਰ ਜਦੋਂ 2-4 ਦਿਨ ਬੀਤ ਗਏ, ਫਿਰ ਅਸੀਂ ਜਾ ਕੇ ਡੀਸੀ ਮੈਡਮ ਨੂੰ ਮਿਲੇ, ਤਾਂ ਡੀਸੀ ਮੈਡਮ ਨੇ ਉਸੇ ਟਾਈਮ ਹਦਾਇਤ ਕਰੀ ਕਿ ਅੱਜ ਹੀ ਇਹਨਾਂ ਦਾ ਜਿਹੜਾ ਮੇਟ ਬਣਾ ਕੇ ਕੁਝ ਸਮੇਂ ਵਿੱਚ ਇਹਨਾਂ ਨੂੰ ਦਿੱਤੇ ਜਾਣ ਤੇ ਕੰਮ ਕੱਢ ਦਿੱਤਾ ਜਾਵੇ। ਪਰ ਤਿੰਨ ਚਾਰ ਵਾਰ ਇਸ ਤਰ੍ਹਾਂ ਹੋਇਆ, ਜਦੋਂ ਸਖਤ ਵੀ ਹਦਾਇਤਾਂ ਵੀ ਹੋਈਆਂ ਡੀਸੀ ਮੈਡਮ ਵੱਲੋਂ ਏਡੀਸੀ ਨੂੰ, ਪਰ ਉਹਨਾਂ ਨੇ ਕੋਈ ਉਹਦੀ ਹਦਾਇਤ ਨਹੀਂ ਮੰਨੀ, ਜਿਹਦੇ ਰੋਸ ਵਜੋਂ ਜਿਹੜਾ ਅੱਜ ਅਸੀਂ ਬਕਾਇਦਾ ਜਿਹੜਾ ਇਹ ਹਾਈਵੇ ਜਾਮ ਕੀਤਾ ਹੋਇਆ ਹੈ, ਤੇ ਜਿਹੜਾ ਅਸੀਂ ਆਪ ਦੀਆਂ ਹੱਕੀ ਮੰਗਾਂ ਨੂੰ ਲੈ ਕੇ।
ਇਹ ਕਿੰਨੇ ਵਜੇ ਤੱਕ ਜਾਮ ਚੱਲੇਗਾ ਜੀ?
ਅਸੀਂ ਇਹ ਜਿਹੜਾ ਜਾਮ ਹੈ, ਅਣਮਿੱਥੇ ਸਮੇਂ ਲਈ ਲਾਇਆ ਹੈ। ਜੇਕਰ ਅਧਿਕਾਰੀ ਸਾਡਾ ਜਿਹੜੀਆਂ ਮੰਗਾਂ ਇਹ ਨੇ ਵੀ 40 ਬੰਦਿਆਂ ਪਿੱਛੇ, ਮਜ਼ਦੂਰਾਂ ਪਿੱਛੇ ਇੱਕ ਮੇਟ ਬਣਦਾ ਹੈ। 28 ਦਿਨਾਂ ਦੀ ਡਿਮਾਂਡ ਦਿੱਤੀ ਅਸੀਂ 11 ਪਿੰਡਾਂ ਦੀ, ਉਹਨਾਂ ਵਿੱਚੋਂ ਕੁਝ ਪਿੰਡਾਂ ਦੇ, ਚਾਰ ਪਿੰਡਾਂ ਦੇ ਇਹਨਾਂ ਨੇ ਕੰਮ ਕੱਢਿਆ 7-7 ਦਿਨਾਂ ਦਾ, ਪਰ ਉੱਥੇ ਤਾਨਾਸ਼ਾਹੀ ਰਵੱਈਏ ਦੇ ਨਾਲ ਜਿਹੜੇ ਜੀਆਰਐਸ ਜਾ ਕੇ ਹਾਜ਼ਰੀ ਲਗਾ ਰਹੇ ਨੇ, ਕਿਉਂਕਿ ਮੇਟ ਤੋਂ ਬਗੈਰ ਕੰਮ ਕੱਢਿਆ ਹੀ ਨਹੀਂ ਜਾ ਸਕਦਾ। ਪਹਿਲਾਂ ਸਾਡੇ ਮੇਟ ਰਜਿਸਟਰ ਕਰਦੇ, ਫਿਰ ਸਾਡਾ ਕੰਮ ਕੱਢਦੇ, ਪਰ ਸਾਡੇ ਕੋਲ ਗਿਣਤੀ ਪੂਰੀ ਹੈ ਸਾਡੇ ਲੋਕਾਂ ਦੀ। ਜੇ ਸਾਡੇ ਕੋਲ 40 ਬੰਦਾ, ਸਾਡਾ ਇੱਕ ਮੇਟ ਬਣਾਇਆ ਜਾਵੇ। ਜੇ ਸਾਡੇ 400 ਬੰਦੇ ਨੇ, ਤਾਂ ਉਸ ਮੁਤਾਬਕ ਜਿੰਨੇ ਮੇਟ ਬਣਦੇ ਨੇ ਬਣਾਏ ਜਾਣ। ਪਰ ਉਹ ਕਹਿੰਦੇ ਨੇ ਸਰਪੰਚਾਂ ਤੋਂ ਬਗੈਰ ਮੇਟ ਬਣਾਏ ਨਹੀਂ ਜਾ ਸਕਦੇ, ਕਿਉਂਕਿ ਕਾਨੂੰਨ ਜਿਹੜਾ ਇਹ ਨਾ ਤਾਂ ਸਰਪੰਚ ਦੇ ਅਧੀਨ ਹੈ, ਨਾ ਐਮਐਲਏ ਦੇ ਅਧੀਨ ਤੇ ਨਾ ਐਮਪੀ ਦੇ ਅਧੀਨ। ਕਾਨੂੰਨ ਨੇ ਕਾਨੂੰਨ ਮੁਤਾਬਕ ਕੰਮ ਕਰਨਾ ਹੈ। ਪਰ ਜਿਹੜਾ ਅੰਦਰ ਮੀਟਿੰਗ ਦੇ ਵਿੱਚ ਵੀ ਡੀਸੀ ਮੈਡਮ, ਡੀਡੀਪੀਓ ਮੈਡਮ ਤੇ ਬੀਡੀਓ ਸਾਹਿਬ, ਏਡੀਸੀ ਸੀ, ਤਾਂ ਉਸ ਸਮੇਂ ਡੀਸੀ ਮੈਡਮ ਨੇ ਸਾਡੇ ਸਾਹਮਣੇ ਕਿਹਾ ਸੀ ਕਿ ਇਹ ਗਲਤ ਨੇ ਤਾਂ ਮੈਂ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੀ ਹਾਂ। ਤਾਂ ਉਸ ਸਮੇਂ ਮੰਨਿਆ ਸੀ ਏਡੀਸੀ ਵੀ ਇਹ ਗਲਤ ਨਹੀਂ ਹੈਗੇ। ਅਸੀਂ ਅੱਜ ਹੀ ਜਿਹੜਾ ਕੁਝ ਸਮੇਂ ਵਿੱਚ ਇਹਨਾਂ ਦਾ ਮੇਟ ਬਣਾ ਕੇ ਇਹਨਾਂ ਦੀ ਡਿਮਾਂਡ ਜਿਹੜੀ ਕੱਢ ਰਹੇ ਹਾਂ। ਪਰ ਜਿਹੜਾ 7 ਦਿਨਾਂ ਦਾ ਇਹਨਾਂ ਨੇ ਮਸਟੋਲ ਕੱਢਿਆ ਹੈ, ਤੇ ਬਾਕੀ 21 ਦਿਨਾਂ ਦਾ ਮਸਟੋਲ ਉਹਨਾਂ ਪਿੰਡਾਂ ਵਿੱਚ ਵੀ ਕੱਢਿਆ ਜਾਣਾ ਚਾਹੀਦਾ ਹੈ। ਕੁਝ ਪਿੰਡ ਉਹ ਨੇ ਜਿੱਥੇ ਇੱਕ ਦਿਨ ਵੀ ਇਹਨਾਂ ਨੇ ਕੰਮ ਨਹੀਂ ਕੱਢਿਆ।
ABN ਨਿਊਜ਼ ਚੈਨਲ देखने वाले सभी दर्शकों से हम अपील करते हैं कि ABN ਨਿਊਜ਼ ਚੈਨਲ पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।